ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਹੁਣ ਸ਼ਾਮ ਦੇ ਵੱਜ ਗਏ ਨੇ ਛੇ ਤੇ ਅੱਜ ਮੌਸਮ ਬਹੁਤ ਵਧੀਆ ਤੇ ਹਵਾ ਵੀ ਇੰਨੀ ਅੱਜ ਠੰਡੀ ਠੰਡੀ ਚੱਲਦੀ ਆ ਨਾ। ਚਲੋ ਜੀ, ਹੁਣ ਆਪਾਂ ਚੱਲਦੇ ਆ ਖੇਤਾਂ 'ਚ। ਛੋਟੂ ਕਹਿੰਦਾ ਕਹਿੰਦਾ ਬੀਬੀ ਜੀ ਥੋੜੀ ਬਹੁਤੀ ਸਬਜ਼ੀ ਲੱਗੀ ਹੋਈ ਆ। ਮੈਂ ਕਿਹਾ ਚਲੋ ਹੁਣ ਨਾਲੇ ਸਬਜ਼ੀ ਤੋੜ ਕੇ ਲਿਆਉਨੇ ਆ, ਨਾਲੇ ਤੁਹਾਨੂੰ ਖੇਤ ਦਿਖਾ ਕੇ ਲਿਆਉਨੇ ਆ। ਦੇਖੋ ਜੀ, ਸ਼ਾਮ ਨੂੰ ਜਾ ਕੇ ਨਾ ਖੇਤਾਂ ਦੇ ਵਿੱਚ ਨਾ ਬੜਾ ਦਿਲ ਲੱਗਦਾ ਇਸ ਟਾਈਮ ਸਬਜ਼ੀ ਤੋੜ ਕੇ ਲਿਆਵੇ, ਤੇ ਸਵੇਰੇ ਸਵੇਰੇ ਤਾਂ ਨਾ ਬਿਲਕੁਲ ਵੀ ਨਾ ਦਿਲ ਨਹੀਂ ਕਰਦਾ ਹੈਗਾ। ਮੈਂ ਕਿਹਾ ਸਾਫ ਸਬਜ਼ੀ ਹੋ ਗਈ ਕੁਛ ਕਿ ਨਹੀਂ ਉੱਥੇ?
हाँ, लगी हुई है।
ਆ ਤੇਰੇ ਸਰਦਾਰ ਨੂੰ ਮੈਂ ਪੰਜ ਫੋਨ ਕਰੇ ਆ, ਕਿੱਥੇ ਤੇਰਾ ਸਰਦਾਰ?
सरदार गया है चूरी वाले के पास।
ਅੱਛਾ, ਚਲ ਆ ਜਾ ਫਿਰ।
है चूरी बनाने।
ਮੇਰੇ ਤਾਂ ਨਾ ਸਬਜ਼ੀ ਤੋੜ ਕੇ ਕੰਡੇ ਲੜਨ ਲੱਗ ਜਾਂਦੇ ਆ, ਉਹਨਾਂ 'ਚ ਕੰਡੇ ਬਹੁਤ ਹੁੰਦੇ ਆ।
हाँ जी हाँ।
ਚੱਲ ਦੇਖੋ ਜੀ, ਅੱਜ ਨਾ ਮੈਂ ਰੇਖਾ ਰਾਣੀ ਨੂੰ ਬਹੁਤ ਜ਼ਿਆਦਾ ਮਿਸ ਕਰਦੀ ਆ। ਜੇ ਉਹਨੂੰ ਮੈਂ ਕਹਿਣਾ ਨਾ ਵੀ ਚੱਲ ਰੇਖਾ ਸਬਜ਼ੀ ਤੋੜਨ ਚੱਲੇ, ਚੱਲ ਦੀਦੀ ਚੱਲੀਏ ਚੱਲੀਏ ਘੁੰਮ ਕੇ ਆਏ ਆ, ਉਹਨੂੰ ਇੰਨਾ ਜ਼ਿਆਦਾ ਸ਼ੌਂਕ ਦਾ। ਚਲੋ ਜੀ, ਇੱਧਰ ਆਪਾਂ ਨੇ ਨਾ ਕਣਕ ਵੱਢ ਲਈ ਆ, ਦੋ ਤਿੰਨ ਦਿਨ ਹੋ ਗਏ ਕਣਕ ਵੱਢੀ ਨੂੰ। ਤੇ ਇੱਧਰ ਦੇਖੋ ਖੇਤ ਕਿਵੇਂ ਵਿਹਲੇ ਹੋ ਗਏ ਨੇ, ਤੇ ਹਲੇ ਨਾ ਤੂੜੀ ਬਣਾਉਣੇ ਵਾਲੀ ਪਈ ਐ। ਅੱਜ ਮੌਸਮ ਫੇਰ ਖਰਾਬ ਆ ਤੇ ਹੁਣ ਕੱਲ ਨੂੰ ਜਾਂ ਪਰਸੋਂ ਨੂੰ ਤੂੜੀ ਬਣਾਵਾਂਗੇ। ਚਲੋ ਜੀ, ਹੁਣ ਆਪਾਂ ਚੱਲਦੇ ਆਂ ਆਪਣੇ ਖੇਤਾਂ ਵਿੱਚ ਤੇ ਛੋਟੂ ਦਾ ਖੇਤ ਵਿੱਚ ਪਹੁੰਚ ਕੇ ਦੇਖੋ ਜੀ, ਇੰਨੀ ਜ਼ਿਆਦਾ ਹਨੇਰੀ ਚੱਲਦੀ ਆ ਨਾ। ਦੇਖੋ ਸਾਡੀਆਂ ਕੁਰਸੀਆਂ ਵੀ ਨਾ ਖੇਤਾਂ ਦੇ ਵਿੱਚ ਭੱਜੀਆਂ ਨੱਠੀਆਂ ਫਿਰਦੀਆਂ ਨੇ। ਇਹ ਵੀ ਹੁਣ ਜਾਣ ਲੱਗੇ ਨਾ ਚੱਕ ਕੇ ਲੈ ਕੇ ਜਾਵਾਂਗੇ। ਚਲੋ ਆ ਕਿਸੇ ਦਿਨ ਮੈਨੂੰ ਮੈਂ ਲੱਗਦਾ ਲੱਗਦਾ ਮੈਨੂੰ ਕਿਸੇ ਦਿਨ ਨਾ ਇੰਨੀ ਸੋਹਣੀ ਪਾਲਕ ਹੋਈ ਵੀ ਹੈ ਨਾ, ਇਹਦੇ ਪਕੌੜੇ ਬਣਾਵਾਂਗੇ। ਇੱਕ ਕੰਮ ਹੋਰ ਆ, ਜਿਹੜਾ ਮਾੜਾ ਮੋਟਾ ਲਸਣ ਆ ਇਹਨੂੰ ਪੱਟ ਲੈ, ਇਹਦਾ ਸਾਰਾ ਹੀ ਨਾ ਉਹਦੇ ਵਿੱਚ ਦਬ ਗਿਆ। ਦੇਖੋ ਜੀ, ਆਪਣਾ ਧਨੀਆ ਵੀ ਪੱਕ ਗਿਆ ਏ ਤੇ ਆਪਾਂ ਤੁਹਾਨੂੰ ਨਾ ਚੀਕੂ ਦਿਖਾਉਣੇ ਆ। ਚੀਕੂ ਬਹੁਤ ਸੋਹਣੇ ਹੋਏ ਵੇ ਆਪਣੇ। ਹਲੇ ਇਹਨਾਂ ਨੂੰ ਨਾ ਪੱਕਣ ਨੂੰ ਦੋ ਕੁ ਮਹੀਨੇ ਹੋਰ ਲੱਗਣਗੇ। ਤੇ ਇਹਨਾਂ ਨੂੰ ਦੇਖੋ, ਫਲ ਦੇਖੋ ਕਿੰਨਾ ਜ਼ਿਆਦਾ ਫਲ ਆਇਆ ਹੋਇਆ। ਇੱਕ ਟਾਹਣੀ ਨੂੰ ਨਾ ਪੰਜ ਪੰਜ ਛੇ ਛੇ ਚੀਕੂ ਲੱਗੇ ਹੋਏ ਨੇ। ਇਹ ਹਾਈਬ੍ਰਿਡ ਹੈਗਾ ਬੀਜ ਤੇ ਮੂੰਹ ਵੀ ਮਿਸਰੀ ਵਰਗੇ ਮਿੱਠੇ ਪਏ ਨੇ, ਬਹੁਤ ਵਧੀਆ ਇਹ। ਦੇਖੋ ਬੂਟਾ ਵੀ ਆਪਣਾ ਨਾ ਆਲੇ ਦਾਲੇ ਨੂੰ ਕਿੰਨਾ ਜ਼ਿਆਦਾ ਫੈਲ ਰਿਹਾ ਪਿਆ। ਚੱਪਣ ਕੱਦੂ ਦਾ ਨਾ ਛੋਟੂ ਤੂੰ ਦੋ ਦਿਨ ਛੱਡ ਜੇ, ਤੀਏ ਦਿਨ ਫੇਰ ਚੱਪਣ ਕੱਦੂ ਤਿਆਰ ਹੈ।
हाँ जी हाँ जी, उधर।
ਇੰਨੇ ਜ਼ਿਆਦਾ ਹਲੇ ਪਹਿਲਾਂ ਪਹਿਲਾਂ ਤਾਂ ਸਬਜ਼ੀ ਬਹੁਤ ਵਧੀਆ ਬਣਨ ਲੱਗਦੀ ਆ, ਫੇਰ ਜਾ ਕੇ ਤਾਂ ਨਾ ਐ ਦਿਲ ਕਰਦਾ ਵੀ ਮੱਝਾਂ ਨੂੰ ਪਾ ਦੋ ਤੋੜ ਕੇ। ਆਪਣੇ ਤਾਂ ਰਾਮ ਤੋਰੀਆਂ ਨੇ ਵੀ ਸੋਹਣਾ ਫਲ ਚੱਕ ਲਿਆ।
ਉਹ ਪੂਰਾ ਕਰਕੇ ਉਹ ਝੜੀ ਜਾਂਦਾ, ਨਹੀਂ ਤਾਂ ਬਥੇਰੇ ਉਧਰ ਲੱਗੇ ਹੋਏ ਸੀਗੇ।
ਐਤਕੀ ਮੈਂ ਕਹਿੰਦੀ ਚੱਪਣ ਕੱਦੂ ਦੀਆਂ ਵੇਲਾਂ ਘੱਟ ਲਾਈਆਂ ਆਪਾਂ ਨੇ। ਪਤਾ ਕੀ ਗੱਲ ਹੈ, ਇਹ ਬਿਨਾਂ ਰੇਹ ਸਪਰੇਅ ਤੋਂ ਸਬਜ਼ੀ ਹੈ ਸਾਡੀ।
ਹਾਂ, ਇਹ ਤਾਂ
ਉਹ ਪਤਾ ਕੀ ਗੱਲ ਹੈ, ਜਿਹੜੀ ਵੀ ਚੀਜ਼ ਦੀ ਵੀਡੀਓ ਪਾ ਦਿੰਦੇ ਨਾ, ਬਸ ਉਹਦੇ ਸੁਨੇਹੇ ਆਉਣ ਲੱਗ ਜਾਂਦੇ ਆ।
ਹਾਂ।
ਕੱਲ ਮੇਰੀ ਭੈਣ ਕਹਿੰਦੀ ਕਹਿੰਦੀ ਕੱਲੇ ਕੱਲੇ ਹੀ ਚੱਪਣ ਕੱਦੂ ਦੀ ਸਬਜ਼ੀ ਖਾਈ ਜਾਂਦੇ, ਸਾਡੇ ਵਾਸਤੇ ਵੀ ਭੇਜ ਦੋ। ਮੈਂ ਕਿਹਾ ਫੇਰ ਤਾਂ ਸਪੈਸ਼ਲ ਹੀ ਆਉਣਾ ਪਊਗਾ।
ਛੋਟੂ ਅੱਗੇ ਤੇ ਨਾ ਐਂ ਕਰਿਆ ਕਰੋ, ਮੇਰੀ ਗੱਲ ਸੁਣ, ਆਹੀ ਆਹੀ ਲਸਣ ਲਾਇਆ ਕਰੋ, ਆਹੀ ਲਸਣ ਕਾਮਯਾਬ ਹੈ ਜ਼ਿਆਦੇ। ਜੇ ਆਪਾਂ ਨੇ ਲਾਉਣਾ ਨਾ ਦੂਆ ਦੇਸੀ, ਤਾਂ ਉਹਦੇ ਵਾਸਤੇ ਜਗ੍ਹਾ ਥੋੜੀ ਜਿਹੀ ਨਾ ਉਹਨੂੰ ਬਦਲਾ ਦਿਓ। ਇੱਥੇ ਪਾਣੀ ਨਾ ਜੜਦਾ ਏ, ਜ਼ਿਆਦਾ ਖੜਦਾ ਏ, ਜ਼ਿਆਦਾ ਪਾਣੀ ਕਰਕੇ ਨਾ ਫਿਰ ਕਾਮਯਾਬ ਨਹੀਂ ਹੈਗਾ। ਦੇਖੋ ਜੀ, ਖੇਤਾਂ ਦੇ ਵਿੱਚ ਆ ਕੇ ਨਾ ਠੰਡੀ ਠੰਡੀ ਲੱਗਦੀ ਆ ਹਵਾ, ਘਰ ਤਾਂ ਇੰਨੀ ਹਵਾ ਲੱਗਦੀ ਵੀ ਨਹੀਂ ਹੈਗੀ। ਤੇ ਦੇਖੋ ਇੱਧਰ ਗੁਰਦੁਆਰਾ ਸਾਹਿਬ ਵਿੱਚ ਨਾ ਬਾਬਾ ਜੀ ਉਹਨੀ ਪਾਠ ਪੜ੍ਹਨ ਲੱਗ ਗਏ ਨੇ ਤੇ ਮਿੱਠੀ ਮਿੱਠੀ ਬਾਣੀ ਨਾ ਆਪਣੇ ਕੰਨਾਂ ਦੇ ਵਿੱਚ ਸੁਣਾਈ ਦਿੰਦੀ ਹੈ ਤੇ ਬਹੁਤ ਵਧੀਆ ਲੱਗਦਾ। ਦੇਖੋ ਜੀ, ਸਾਡੇ ਨਾ ਇਹ ਸਾਡਾ ਘਰ ਖੇਤਾਂ ਦੇ ਵਿੱਚ ਆ ਤੇ ਦੇਖੋ ਆਲੇ ਦਾਲੇ ਨਾ ਖੇਤ ਦੇ ਖੇਤ ਨਜ਼ਰ ਆਉਂਦੇ ਨੇ ਚਾਰੇ ਪਾਸੇ। ਬਸ ਇੰਨੀ ਕੁ ਉਤਰਦੀ ਆ, ਇਹਦੇ ਵਿੱਚ ਦੋ ਚਾਰ ਪਾ ਲਾਂਗੇ ਆਪਾਂ, ਹੋਰ ਆਲੂ ਪਾ ਲਾਂਗੇ, ਫਿਰ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ ਚੱਪਣ ਕੱਦੂ ਦੀ ਸਬਜ਼ੀ। ਇਹ ਆਪਾਂ ਬਣਾਵਾਂਗੇ, ਮਾਰਨਿੰਗ ਵੇਲੇ ਬਣਾਵਾਂਗੇ। ਜੀ ਮੇਰਾ ਤਾਂ ਆ ਕੇ ਨਾ ਖੇਤਾਂ 'ਚ ਜਾਣੇ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ ਹੈਗਾ ਤੇ ਇੰਨੀ ਸੋਹਣੀ ਠੰਡੀ ਠੰਡੀ ਹਵਾ ਚੱਲਦੀ ਹੈ। ਚਲੋ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਹੁਣ ਅੰਬਾਂ ਨੂੰ ਵੀ ਨਾ ਬਹੁਤ ਸੋਹਣੇ ਛੋਟੇ ਛੋਟੇ ਅੰਬੀਆਂ ਲੱਗੀਆਂ ਹੋਈਆਂ ਨੇ ਤੇ ਹਵਾ ਨਹੀਂ ਨਾ ਛੱਡਦੀ ਹੈਗੀ। ਦੇਖੋ ਜੀ, ਅਸੀਂ ਨਾ ਇੱਧਰ ਨਾ ਆ ਜਿੰਨੇ ਵੀ ਆ ਲਾਈਨ ਦੇ ਵਿੱਚ ਛੇ ਸੱਤ ਬੂਟੇ ਲਿਆ ਕੇ ਲਾਉਂਦੇ ਆ। ਇਹਨਾਂ ਦੇ ਵਿੱਚੇ ਨਿੰਬੂ ਆ, ਵਿੱਚੇ ਸੰਗਤਰੇ ਆ, ਵਿੱਚੇ ਗਲਗਲ ਆ। ਗਲਗਲ ਦਾ ਅਚਾਰ ਨਾ ਸਾਡੀ ਫੈਮਿਲੀ ਨੂੰ ਬਹੁਤ ਜ਼ਿਆਦਾ ਪਸੰਦ ਹੈ। ਅਸੀਂ ਨਾ ਦੇਖੋ ਇਹ ਨਾ ਐਡੇ ਐਡੇ ਬੂਟੇ ਲਿਆ ਕੇ ਲਾਏ ਆ। ਉਹ ਕਹਿੰਦਾ ਵੀ ਅਗਲੇ ਸਾਲ ਇਹਨਾਂ ਨੂੰ ਨਾ ਗਲਗਲਾਂ ਲੱਗਣੀਆਂ ਸ਼ੁਰੂ ਹੋ ਜਾਣੀਆਂ। ਦੇਖੋ ਜੀ, ਘਰ ਦੇ ਨਾ ਘਰ ਦੇ ਨਿੰਬੂ ਹੋਏ, ਸੰਗਤਰੇ ਹੋਏ, ਗਲਗਲ ਹੋਈ, ਇਹਨਾਂ ਦੀ ਮੌਜਾਂ ਬਹੁਤ ਨੇ। ਤੇ ਹੁਣ ਆਪਣੇ ਅੰਬਾਂ ਨੂੰ ਵੀ ਨਾ ਬੂਰ ਆ ਗਿਆ ਹੈ ਤੇ ਦੇਖੋ ਬਹੁਤ ਸੋਹਣੇ ਛੋਟੇ ਛੋਟੇ ਅੰਬੀਆਂ ਲੱਗੀਆਂ ਹੋਈਆਂ ਤੇ ਹਵਾ ਹੀ ਨਹੀਂ ਛੱਡਦੀ ਹੈਗੀ, ਸਾਰੀ ਅੰਬੀ ਨਾ ਇਸ ਤਰ੍ਹਾਂ ਹੀ ਝਾੜ ਦਿੰਦੇ ਆ। ਦੇਖੋ ਜੀ, ਆਪਾਂ ਨੇ ਇੱਧਰ ਮੱਝਾਂ ਵਾਸਤੇ ਨਾ ਕੱਲ ਖੇਤ ਵਾਹ ਕੇ ਨਾ ਰੂਟਾਵੇਟਰ ਨਾਲ ਤੇ ਮੱਕੀ ਬੀਜ ਦਿੱਤੀ ਹੈ ਵੀ ਤਾਂ ਕਿ ਨਾ ਮੱਝਾਂ ਨੂੰ ਨਾ ਵੀ ਤੋਟ ਨਾ ਆਵੇ ਕੱਖਾਂ ਦੀ। ਫਿਰ ਮੱਝਾਂ ਨੂੰ ਜੇ ਸੁੱਕੀ ਤੂੜੀ ਪਾਉਣ ਲੱਗ ਜਾਵੇ ਨਾ, ਫਿਰ ਮੱਝਾਂ ਨਾ ਦੁੱਧ ਦਿੰਦੀਆਂ ਨਹੀਂ ਹੈਗੀਆਂ, ਫਿਰ ਦੁੱਧ ਦੀ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਇਹਨਾਂ ਦਾ ਵੀ ਨਾ ਆਪਾਂ ਨੂੰ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ। ਵੀ ਇੰਨਾ ਮੱਛਰ ਹੈ ਨਾ ਛੋਟੂ ਖੇਤਾਂ ਦੇ ਵਿੱਚ, ਬਹੁਤ ਜ਼ਿਆਦਾ ਮੱਛਰ ਹੈ।
ਹਾਂ ਜੀ, ਅੱਛਾ ਵੇਲੇ ਮੱਛਰ ਪੈ ਜਾਂਦਾ। ਆਹ ਜੀ ਬੀਬੀ ਜੀ, ਇੱਕ ਤੁਹਾਨੂੰ ਚੀਜ਼ ਦਿਖਾਉਣਾ।
ਕੀ ਲਿਆਂਦਾ ਏ?
ਆਹ ਇੱਕ ਨਵੀਂ ਗੱਡੀ ਲਿਆਂਦੀ ਆ ਆਪਾਂ ਨੇ।
ਨਵੀਂ ਗੱਡੀ ਲਿਆਂਦੀ ਹੈ?
ਹਾਂ ਜੀ ਹਾਂ।
ਕਿੱਥੋਂ ਲਿਆਂਦੀ ਨਵੀਂ ਗੱਡੀ?
ਉਹ ਮੰਡੀ 'ਚ ਜਦ ਕਣਕ ਵੇਚ ਕੇ ਆਇਆ ਤਾਂ ਅਸੀਂ ਉਧਰੋਂ ਹੀ ਲਿਆਂਦੀ ਹੈ ਇੱਕ ਖੰਨੇ ਤੋਂ ਹੀ।
ਕੈ ਲੱਖ ਲਾਤੇ?
ਉਹ ਲੱਖ ਦਾ ਤਾਂ ਮੈਨੂੰ ਪਤਾ ਨਹੀਂ ਜੀ, ਸਰਦਾਰ ਦਾ ਹੀ ਪੈਸੇ ਦਿੱਤੇ ਆ।
ਅੱਛਾ ਅੱਛਾ, ਅੱਜ ਕਣਕ ਵੇਚ ਕੇ ਗੱਡੀ ਗੱਡੀ ਲਿਆਂਦੀ।
ਹਾਂ ਹਾਂ ਜੀ ਹਾਂ।
ਇਹ ਤਾਂ ਪਾਰਟੀ ਹੋ ਗਈ ਤੇਰੇ ਕੰਨੀ। ਇਹਨੂੰ ਚਲਾ ਕੇ ਤਾਂ ਦਿਖਾ ਵੀ ਗੱਡੀ ਕਿਵੇਂ ਚੱਲਦੀ ਆ। ਇਹ ਡੀਜ਼ਲ ਵਾਲੀ ਆ ਕਿ ਵੀ ਪੈਟਰੋਲ ਵਾਲੀ ਆ ਕਿ ਵੀ ਦੂਜੀ ਆ?
ਇਹ ਬਿਨਾਂ ਡੀਜ਼ਲ ਤੋਂ ਆਈ।
ਇਹ ਬਿਨਾਂ ਡੀਜ਼ਲ ਤੇ ਆ?
ਹਾਂ ਜੀ ਹਾਂ।
ਅੱਛਾ, ਗੱਡੀ ਤੇਰੀ ਵਧੀਆ ਬਾਈ।
ਮੈਂ ਕਹਿੰਦੀ ਇੱਕ ਇੱਕ ਟਰਾਲੀ ਲਾਤੀ ਹੋਣੀ ਅੱਜ ਕਣਕ ਦੀ।
ਹਾਂ, ਇਹ ਟਰਾਲੀ ਤਾਂ ਲੱਗ ਗਈ ਹੈ।
ਅੱਛਾ, ਗੱਡੀ ਲਿਆਂਦੀ, ਫਿਰ ਬਚਿਆ ਕੀ ਆ? ਫਿਰ ਕੁਝ ਵੀ ਨਹੀਂ ਬਚਿਆ ਫਿਰ। ਰਸੋਈ ਦੀ ਕਰਦੀ ਆ ਸਫਾਈ ਤੇ ਹੁਣੇ ਰੋਟੀ ਬਣਾ ਕੇ ਹਟੀ ਤੀ ਮੈਂ। ਮੈਂ ਕਿਹਾ ਚੱਲ ਆ ਕੇ ਪਹਿਲਾਂ ਸਬਜ਼ੀ ਤੋੜ ਲਿਆ ਮੈਂ। ਸਬਜ਼ੀ ਤੋੜ ਕੇ ਨਾ ਮੈਂ ਕਿਹਾ ਚੱਲ ਫਿਰ ਆ ਕੇ ਲੀਰ ਫੇਰ ਦਿੰਨੇ ਆ। ਇਹਨੇ ਹਲੇ ਮੈਂ ਦੁੱਧ ਵਾਲ ਸਾਰਾ ਹੀ ਗਰਮ ਕਰਨਾ ਤੇ ਛੋਟੂ ਲੱਗਿਆ ਧਾਰਾਂ ਚੋਣ। ਦੇਖੋ ਜੀ, ਸਾਰੀ ਦਿਹਾੜੀ ਨਹੀਂ ਕੰਮ ਲੋਟ ਆਉਂਦੇ ਹੈਗੇ। ਜੇ ਮਾੜਾ ਜਿਹਾ ਵੀ ਨਾ ਸੈਲਫ ਤੇ ਕੋਈ ਇੰਨਾ ਕੁ ਵੀ ਚਾਹ ਵੀ ਦੁੱਧ ਡੁੱਲ ਜਵੇ ਨਾ, ਇੰਨੀਆਂ ਜ਼ਿਆਦਾ ਮੱਖੀਆਂ ਆ ਜਾਂਦੀਆਂ ਨਾ, ਬਹੁਤ ਜ਼ਿਆਦਾ ਤੰਗ ਕਰਦੀਆਂ ਨੇ ਮੱਖੀਆਂ। ਤੇ ਸਬਜ਼ੀ ਵੀ ਧੋ ਕੇ ਰੱਖ ਦਿੰਨੇ ਆ। ਜਲਦੀ ਆ ਤੇ ਰਾਤ ਮੀਂਹ ਵੀ ਪਿਆ ਤਾ ਨਾ। ਦੇਖੋ ਜੀ, ਜਿਹੜੀ ਆਪਾਂ ਨਾ ਉਦਣ ਖੰਨੇ ਦੇ ਆ ਟੋਕਰੀ ਲੈ ਕੇ ਆਏ ਨਾ, ਇਹ ਟੋਕਰੀ ਦਾ ਇੰਨਾ ਜ਼ਿਆਦਾ ਫਾਇਦਾ ਨਾ, ਨਹੀਂ ਹੇਠਾਂ ਨਾ ਸਾਰੀ ਦਿਹਾੜੀ ਨਾ ਪਾਣੀ ਦਾ ਇੰਨਾ ਜ਼ਿਆਦਾ ਗਿੱਲਾ ਰਹਿੰਦਾ ਤਾਂ ਨਾ, ਹੁਣ ਇਹਦਾ ਪਤਾ ਵੀ ਨਹੀਂ ਲੱਗਦਾ ਹੈਗਾ ਵੀ ਆਪਾਂ ਨੇ ਭਾਂਡੇ ਧੋ ਕੇ ਇਹਦੇ ਵਿੱਚ ਰੱਖ ਦਿੱਤੇ ਆ ਤੇ ਨਾਲ ਦੀ ਨਾਲ ਦੇਖੋ ਇਹਦੇ ਵਿੱਚ ਨਾ ਪਾਣੀ ਗਿਰੀ ਜਾਂਦਾ। ਬਹੁਤ ਵਧੀਆ ਮੌਜ ਆਉਂਦੀ ਇਹਦਾ। ਇੱਥੇ ਨਾ ਛੋਟੀ ਛੋਟੀ ਮੱਛਰੀ ਜੀ, ਮੱਛਰ ਜਿਹਾ ਗਿੱਲੇ ਕਰਕੇ ਨਾ ਆ ਕੇ ਬੈਠੀ ਜਾਂਦਾ ਤਾਂ, ਤੇ ਉਦੋਂ ਦੀ ਤਾਂ ਇੰਨੀ ਜ਼ਿਆਦਾ ਮੌਜ ਹੋ ਗਈ ਨਾ, ਬਹੁਤ ਜ਼ਿਆਦਾ ਸੁੱਖ ਹੋ ਗਿਆ। ਚਲੋ ਜੀ, ਹੁਣ ਮੈਂ ਹੋਰ ਕੰਮ ਧੰਦਾ ਦੇਖਣ ਵਾਲੇ, ਦੁੱਧ ਵਾਲੀ ਵੂਲੀ ਵੀ ਦੇਣੀ ਆ, ਸਬਜ਼ੀ ਸੁਬਜੀ ਵੀ ਦੇਖਣੀ, ਤੜਕਾ ਤੁੜਕਾ ਲਾਉਣੀ ਆ। ਹੁਣ ਆਪਾਂ ਵੀਡੀਓ ਦੇ ਐਂਡ ਹੁਣ ਇੱਥੇ ਹੀ ਕਰਦੇ ਆ, ਮਿਲਦੇ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।